PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਸੋਮਵਾਰ ਤੋਂ ਹੀ ਹਿਮਾਚਲ ਪ੍ਰਦੇਸ਼, ਪੰਜਾਬ ਦੇ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਵਿੱਚ ਰਹਿ ਰਹਿ ਕੇ ਸਿਆਸੀ ਝਟਕੇ ਲੱਗ ਰਹੇ ਸੀ, ਪਰ ਜਿਵੇਂ ਹੀ ਮੰਗਲਵਾਰ ਚੜਿਆ, ਹਿਮਾਚਲ ਪ੍ਰਦੇਸ਼ ਵਿੱਚ ਸਿਆਸੀ ਭੁਚਾਲ ਆ ਗਿਆ। ਤੁਸੀਂ ਜਦੋਂ ਖਬਰਾਂ ਦੇਖ ਰਹੇ ਹੋ ਕਿ ਹਿਮਾਚਲ ਪ੍ਰਦੇਸ਼ ਵਿੱਚ ਆਖਰਕਾਰ ਹੋ ਕੀ ਰਿਹਾ ਹੈ, ਹਿਮਾਚਲ ਪ੍ਰਦੇਸ਼ ਦੀ ਸਰਕਾਰ ਕੀ ਡਿੱਗੇਗੀ, ਕੀ ਹਿਮਾਚਲ ਪ੍ਰਦੇਸ਼ ਵਿੱਚ ਮੁੜ ਕੇ ਬੀਜੇਪੀ ਸਰਕਾਰ ਬਣਾਏਗੀ, ਇਹਨਾਂ ਸਾਰੇ ਸਵਾਲਾਂ ਦਾ ਜਵਾਬ ਅਸੀਂ ਇਸ ਲਾਈਵ ਵਿੱਚ ਦੇਣ ਦੀ ਕੋਸ਼ਿਸ਼ ਕਰਾਂਗੇ। ਪਰ ਸ਼ੁਰੂਆਤ ਅਸੀਂ ਇਸ ਤੋਂ ਕਰਦੇ ਹਾਂ ਕਿ ਜਦੋਂ ਮੰਗਲਵਾਰ ਸਵੇਰ ਚੜ੍ਹੀ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਕਾਂਗਰਸ ਸਰਕਾਰ ਦੇ ਵਿੱਚ ਰਹੇ ਮੰਤਰੀ ਨੇ ਵਿਕਰਮਾਦਿੱਤਿਆ ਸਿੰਘ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਕਿ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੰਦਾ ਹਾਂ, ਕਿਉਂਕਿ ਜੇਕਰ ਲੋਕਾਂ ਦਾ ਵਿਸ਼ਵਾਸ ਨਹੀਂ ਹਾਸਲ ਕੀਤਾ ਜਾ ਸਕਦਾ ਤਾਂ ਮੈਨੂੰ ਇਸ ਅਹੁਦੇ ਤੇ ਰਹਿਣ ਦਾ ਕੋਈ ਫਾਇਦਾ ਨਹੀਂ ਹੈ। ਉਸ ਤੋਂ ਬਾਅਦ ਵੱਡੀ ਖਬਰ ਆਂਦੀ ਹੈ ਕਿ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਵੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ, ਪਰ ਖੁਦ ਉਹ ਮੀਡੀਆ ਸਾਹਮਣੇ ਆਏ ਤਾਂ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਨਹੀਂ ਦੇ ਰਿਹਾ ਤੇ ਪੰਜ ਸਾਲ ਤੱਕ ਸਾਡੀ ਸਰਕਾਰ ਚੱਲੇਗੀ। ਹੁਣ ਤੁਹਾਡੇ ਮਨ 'ਚ ਇਹ ਸਵਾਲ ਆ ਰਿਹਾ ਹੋਵੇਗਾ ਕਿ ਆਖਿਰ ਹੋ ਕੀ ਰਿਹਾ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ, ਕਿ ਕਿਉਂ ਇਹ ਇਸ ਤਰ੍ਹਾਂ ਦਾ ਸਿਆਸੀ ਭੁਚਾਲ ਆਇਆ, ਸੁਖਵਿੰਦਰ ਸਿੰਘ ਸੁੱਖੂ ਦੇ ਅਸਤੀਫੇ ਤੱਕ ਦੀ ਗੱਲ ਕਿਉਂ ਪਹੁੰਚ ਗਈ, ਇੱਕ ਮੰਤਰੀ ਨੇ ਅਸਤੀਫਾ ਦੇ ਦਿੱਤਾ, ਕ੍ਰਾਸ VOTING ਹੋ ਗਈ, ਵਿਧਾਨ ਰਾਜ ਸਭਾ ਦੀ ਚੋਣ ਦੇ ਲਈ ਕ੍ਰਾਸ VOTING ਹੋਈ, ਉਸ ਤੋਂ ਬਾਅਦ ਸਿਆਸੀ ਸੰਕਟ ਖੜਾ ਹੋ ਗਿਆ। ਤਾਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਇੱਕ ਇੱਕ ਕਰਕੇ ਅਸੀਂ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰਦੇ ਹਾਂ ਕਿ ਆਖਿਰਕਾਰ ਹਿਮਾਚਲ ਪ੍ਰਦੇਸ਼ ਦੇ ਵਿੱਚ ਇਹ ਸਿਆਸੀ ਸੰਕਟ ਸ਼ੁਰੂ ਕਿੱਥੋਂ ਹੋਇਆ। ਅਸਲ ਦੇ ਵਿੱਚ ਸੋਮਵਾਰ ਨੂੰ ਪੂਰੇ ਭਾਰਤ ਵਿੱਚ ਪੰਦਰਾਂ ਰਾਜ ਸਭਾ ਸੀਟਾਂ ਦੇ ਉੱਪਰ ਚੋਣਾਂ ਹੋਣੀਆਂ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਸੀਟ ਸੀ ਹਿਮਾਚਲ ਪ੍ਰਦੇਸ਼ ਦੀ, ਜਿੱਥੋਂ ਕਿ ਅਭਿਸ਼ੇਕ ਮਨੂ ਸਿੰਘਵੀ ਕਾਂਗਰਸ ਵੱਲੋਂ ਉਮੀਦਵਾਰ ਸਨ ਤੇ ਦੂਜਾ ਉਮੀਦਵਾਰ ਸੀ ਬੀਜੇਪੀ ਦਾ। ਕਾਂਗਰਸ ਨੂੰ ਇਸ ਗੱਲ ਦਾ ਅੰਦਾਜ਼ਾ ਸੀ ਕਿ ਸਾਡੇ ਕੋਲ ਚਾਲੀ ਵਿਧਾਇਕ ਨੇ, ਕਿਉਂਕਿ ਬਹੁਮਤ ਵਿੱਚ ਕਾਂਗਰਸ ਸਰਕਾਰ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ। ਕਾਂਗਰਸ ਸਰਕਾਰ ਨੂੰ ਇਹ ਸੀ ਕਿ ਸਾਡਾ ਜੋ ਕੈਂਡੀਡੇਟ ਅਭਿਸ਼ੇਕ ਮਨੂ ਸਿੰਘਵੀ, ਉਹਨਾਂ ਨੂੰ ਚਾਲੀ ਦੇ ਚਾਲੀ ਵਿਧਾਇਕ ਸਾਡੇ VOTING ਦੇਣਗੇ, ਵੋਟ ਦੇਣਗੇ, ਜਿਸ ਤੋਂ ਬਾਅਦ ਉਹ ਰਾਜ ਸਭਾ ਲਈ ਚੁਣ ਲਏ ਜਾਣਗੇ। ਕਿਉਂਕਿ ਹੁੰਦਾ ਅਜਿਹਾ ਹੈ ਰਾਜ ਸਭਾ ਦੇ ਵਿੱਚ ਕਿ ਜੇ ਜਿਸ ਸੂਬੇ ਦੇ ਵਿੱਚ ਕੋਈ ਉਮੀਦਵਾਰ ਖੜਾ ਹੁੰਦਾ, ਉੱਥੇ ਦੇ ਵਿਧਾਇਕ ਹੀ ਵੋਟ ਪਾ ਕੇ ਕਿਸੇ ਸ਼ਖਸ ਨੂੰ ਰਾਜ ਸਭਾ ਦੇ ਵਿੱਚ ਭੇਜਦੇ ਨੇ। ਪਰ ਅਚਾਨਕ ਦੁਪਹਿਰ ਤੱਕ ਜਦੋਂ VOTING ਦੀ ਵਾਰੀ ਆਈ, ਉਸ ਵੇਲੇ ਮਾਮਲਾ ਗੜਬੜ ਹੋਣਾ ਸ਼ੁਰੂ ਹੋਇਆ। ਮਾਮਲਾ ਗੜਬੜ ਇਸ ਤਰ੍ਹਾਂ ਸ਼ੁਰੂ ਹੋਣਾ ਹੋਇਆ ਕਿ ਚਾਲੀ ਵਿਧਾਇਕਾਂ, ਚਾਲੀ ਕਾਂਗਰਸ ਦੇ ਵਿਧਾਇਕਾਂ ਵਿੱਚੋਂ ਛੇ ਵਿਧਾਇਕ ਜੋ ਇਸ ਸਮੇਂ ਮੌਜੂਦ ਨੇ, ਉਹਨਾਂ ਨੇ ਕਿਹਾ ਕਿ ਅਸੀਂ ਕ੍ਰਾਸ VOTING ਕਰਾਂਗੇ। ਕ੍ਰਾਸ VOTING ਦਾ ਮਤਲਬ ਇਹ ਕਿ ਛੇ ਵਿਧਾਇਕਾਂ ਨੇ ਕਾਂਗਰਸ ਦੇ ਖਾਤੇ ਵੋਟ ਨਾ ਪਾ ਕੇ ਬੀਜੇਪੀ ਦੇ ਖਾਤੇ ਵੋਟ ਪਾ ਦਿੱਤੀ, ਜਿਸ ਤੋਂ ਬਾਅਦ ਬੀਜੇਪੀ ਦਾ ਕੈਂਡੀਡੇਟ ਰਾਜ ਸਭਾ ਲਈ ਚੁਣਿਆ ਗਿਆ। ਇਸ ਤੋਂ ਬਾਅਦ ਖੇਡ ਸ਼ੁਰੂ ਹੁੰਦਾ ਅਸਲੀ ਅਸਲੀ ਖੇਡ ਇਹ ਹੋਇਆ ਕਿ ਕਾਂਗਰਸ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਭੁਚਾਲ ਆਉਣੇ ਸ਼ੁਰੂ ਹੋ ਗਏ, ਕਿਉਂਕਿ ਉਸ ਦੇ ਵਿੱਚ ਆਪੋ ਆਪਣੀ ਜੋ ਖੇਮੇ ਦੇ ਲੋਕ ਨੇ ਉਹਨਾਂ ਨੇ ਆਪੋ ਆਪਣੇ ਬਿਆਨ ਦੇਣੇ ਸ਼ੁਰੂ ਕਰ ਦਿੱਤੇ, ਕਿਉਂਕਿ ਛੇ ਵਿਧਾਇਕਾਂ ਨੇ ਬੀਜੇਪੀ ਦੇ ਹੱਕ ਦੇ ਵਿੱਚ ਕ੍ਰਾਸ VOTING ਕੀਤੀ ਸੀ। ਉਸ ਤੋਂ ਬਾਅਦ ਹੁਣ ਗੱਲ ਇੱਥੇ ਆਈ ਮੰਗਲਵਾਰ ਸਵੇਰੇ ਦੀ। ਵਿਕਰਮਾਦਿੱਤਿਆ ਸਿੰਘ ਪੀਡਬਲਯੂਡੀ ਪੀਡਬਲਯੂਡੀ ਮਿਨਿਸਟਰ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ, ਇਸ ਤੋਂ ਇਲਾਵਾ ਵੀ ਕਈ ਉਹਨਾਂ ਦੇ ਕੋਲ ਅਹੁਦੇ ਨੇ ਜਿਸ ਦੇ ਉੱਪਰ ਜਿਸ ਕਰਕੇ ਉਹ ਮੰਤਰੀ ਬਣੇ ਹੋਏ ਸੀ। ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਵਿੱਚ ਸਭ ਕੁਝ ਠੀਕ ਠਾਕ ਨਹੀਂ ਚੱਲ ਰਿਹਾ ਅਤੇ ਜਦੋਂ ਇਸ ਤਰ੍ਹਾਂ ਦੀ ਸਿਚੁਏਸ਼ਨ ਪੈਦਾ ਹੋ ਜਾਵੇ ਛੇ ਵਿਧਾਇਕ ਬਗਾਵਤ ਕਰ ਜਾਣ ਜਾਂ ਕ੍ਰਾਸ VOTING ਕਰ ਜਾਣ ਤਾਂ ਮੈਨੂੰ ਇਸ ਅਹੁਦੇ ਤੇ ਰਹਿਣ ਦਾ ਕੋਈ ਹੱਕ ਨਹੀਂ ਹੈ, ਤਾਂ ਉਹਨਾਂ ਨੇ ਆਪਣਾ ਅਹੁਦਾ ਛੱਡ ਦਿੱਤਾ, ਮੰਤਰੀ ਅਹੁਦੇ ਦਾ ਉਹਨਾਂ ਨੇ ਅਸਤੀਫਾ ਦੇ ਦਿੱਤਾ। ਹਾਲਾਂਕਿ ਅਸਤੀਫਾ ਹਜੇ ਤੱਕ ਸਵੀਕਾਰ ਨਹੀਂ ਹੋਇਆ, ਇਹ ਬਾਅਦ ਦੀ ਗੱਲ ਹੈ। ਉਸ ਤੋਂ ਬਾਅਦ ਖਬਰ ਆਂਦੀ ਹੈ ਕਿ ਸੁਖਵਿੰਦਰ ਸਿੰਘ ਸੁੱਖੂ, ਜੋ ਕਿ ਮੁੱਖ ਮੰਤਰੀ ਨੇ ਹਿਮਾਚਲ ਪ੍ਰਦੇਸ਼ ਦੇ, ਉਹ ਵੀ ਅਸਤੀਫਾ ਦੇ ਸਕਦੇ ਨੇ। ਫਿਰ ਲੋਕਾਂ ਦੇ ਕੰਨ ਤੱਕ ਇਹ ਖਬਰ ਪਹੁੰਚੀ ਕਿ ਹਿਮਾਚਲ ਪ੍ਰਦੇਸ਼ ਵਿੱਚ ਕੁਝ ਵੱਡਾ ਹੋਣ ਜਾ ਰਿਹਾ ਹੈ। ਹਿਮਾਚਲ ਪ੍ਰਦੇਸ਼ ਵਿੱਚ ਹੋ ਸਕਦਾ ਹੈ ਕਿ ਬੀਜੇਪੀ ਆਪਣੀ ਸਰਕਾਰ ਬਣਾ ਲਵੇ ਫਲੋਰ ਟੈਸਟ ਕਰਕੇ, ਯਾਨੀ ਕਿ ਆਪਣਾ ਬਹੁਮਤ ਸਾਬਤ ਕਰਕੇ ਬੀਜੇਪੀ ਆਪਣੀ ਸਰਕਾਰ ਬਣਾ ਸਕਦੀ ਹੈ। ਗਹਿਮਾ ਗਹਿਮੀ ਲਗਾਤਾਰ ਚੱਲ ਰਹੀ ਹੈ। ਮੀਡੀਆ ਦੇ ਵਿੱਚ ਖਬਰਾਂ ਇਹ ਆ ਰਹੀਆਂ ਨੇ ਕਿ ਬੀਜੇਪੀ ਦੇ ਜਿਹੜੇ ਆਲਾ ਕਮਾਨ ਹੈ, ਬੀਜੇਪੀ ਦੇ ਜਿਹੜੇ ਵੱਡੇ ਆਗੂ ਨੇ, ਉਹ ਕਾਂਗਰਸ ਦੇ ਕਈ ਵਿਧਾਇਕਾਂ ਦੇ ਸੰਪਰਕ ਵਿੱਚ ਨੇ। ਕਾਂਗਰਸ ਵੀ ਇਹੀ ਕਹਿ ਰਹੀ ਹੈ ਕਿ ਅਸੀਂ ਬੀਜੇਪੀ ਦੇ ਵੀ ਕਈ ਆਗੂਆਂ ਦੇ, ਕਈ ਐਮਐਲਏਸ ਦੇ ਸੰਪਰਕ ਵਿੱਚ ਹਾਂ ਤੇ ਸਰਕਾਰ ਸਾਡੀ ਚੱਲਦੀ ਰਹੇਗੀ ਅਗਲੇ ਪੰਜ ਸਾਲ ਤੱਕ। ਤੁਹਾਨੂੰ ਸਭ ਤੋਂ ਪਹਿਲਾਂ ਇੱਕ ਬਿਆਨ ਸੁਣਾਵਾਂਗੇ। ਬਿਆਨ ਹੈ ਸੁਖਵਿੰਦਰ ਸਿੰਘ ਸੁੱਖੂ ਹੋਰਾਂ ਦਾ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਨੇ। ਜਦੋਂ ਇਹ ਖਬਰ ਆਈ ਕਿ ਸੁਖਵਿੰਦਰ ਸਿੰਘ ਸੁੱਖੂ ਆਪਣਾ ਅਸਤੀਫਾ ਦੇ ਸਕਦੇ ਨੇ, ਯਾਨੀ ਆਪਣਾ ਅਹੁਦਾ ਛੱਡ ਸਕਦੇ ਨੇ, ਸੀਐਮ ਦੀ ਕੁਰਸੀ ਛੱਡ ਸਕਦੇ ਨੇ, ਉਸ ਤੋਂ ਬਾਅਦ ਜਲਦਬਾਜ਼ੀ ਦੇ ਵਿੱਚ ਉਹ ਮੀਡੀਆ ਸਾਹਮਣੇ ਆਏ ਅਤੇ ਉਹਨਾਂ ਨੇ ਕਿਹਾ ਕਿ ਮੈਂ ਕੋਈ ਅਸਤੀਫਾ ਨਹੀਂ ਦੇਣ ਦੀ ਸੋਚ ਰਿਹਾ ਤੇ ਅਸਤੀਫਾ ਮੈਂ ਨਹੀਂ ਦੇਣਾ, ਸਾਡੀ ਸਰਕਾਰ ਪੰਜ ਸਾਲ ਤੱਕ ਚੱਲੇਗੀ। ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਬਿਆਨ ਸੁਣਾਉਂਦੇ ਹਾਂ, ਫਿਰ ਅੱਗੇ ਦੀ ਗੱਲ ਕਰਦੇ ਹਾਂ।
पहले तो मैं ये स्पष्ट कर देना चाहता हूं कि कुछ मीडिया हाउस में ये खबर चल रही है कि माननीय मुख्यमंत्री जी ने इस्तीफा दे दिया है। मैंने कोई इस्तीफा नहीं दिया है। मैं एक योद्धा हूं, आम परिवार से निकला हुआ योद्धा लड़ाई में संघर्ष करता है और जीत संघर्ष की होती है। तो ये बात मैं आज स्पष्ट तौर से करना चाहता हूं। जो ये प्रोपोगंडा कर रहे हैं कि ये जो बजट है, बजट सेशन में जो विधायकों को बरगलाने की बात कर रहे हैं, वो इस बात का ध्यान रखे, हम बजट में अपनी मेजोरिटी को साबित करेंगे और जब हमारी मेजोरिटी साबित होगी, निश्चित रूप पर भारतीय जनता पार्टी ये जानती है कि जो विधायक थे वो उसमें से कुछ विधायक हमारे संपर्क में हैं और जो राजनीतिक लाभ ला उठाने के लिए कुछ लोग हैं वो राजनीतिक लाभ भी नहीं उठा पाएंगे। ये मैं स्पष्ट कर देना चाहता हूं। कांग्रेस पार्टी की सरकार पांच साल चलेगी। आम आदमी की सरकार है, कर्मचारी की सरकार है और महिलाओं के सम्मान की सरकार है। भारतीय जनता पार्टी जिस प्रकार का बर्ताव इस सदन में कर रही है वो उचित।
ਜਿਸ ਦੇ ਆਪਣੇ ਵਿਧਾਇਕ ਛੇ ਵਿਧਾਇਕ ਜੋ ਕਿ ਕ੍ਰਾਸ VOTING ਕਰ ਜਾਣ ਤੇ ਪਾਰਟੀ ਲਾਈਨ ਤੋਂ ਪਰੇ ਹੋ ਕੇ VOTING ਕਰਨ, ਉਸ ਦਾ ਮੁੱਖ ਮੰਤਰੀ ਇਹ ਕਹਿ ਰਿਹਾ ਹੈ ਕਿ ਅਸੀਂ ਪੰਜ ਸਾਲ ਤੱਕ ਸਰਕਾਰ ਚਲਾਵਾਂਗੇ ਤੇ ਸਾਡੀ ਸਰਕਾਰ ਨਹੀਂ ਡਿੱਗੇਗੀ ਤੇ ਮੈਂ ਅਸਤੀਫਾ ਨਹੀਂ ਦੇ ਰਿਹਾ। ਇਹ ਉਹਨਾਂ ਦਾ ਕੌਨਫੀਡੈਂਸ ਹੋਣਾ ਲਾਜ਼ਮੀ ਹੈ ਕਿਉਂਕਿ ਉਹਨਾਂ ਕੋਲ ਨੰਬਰ ਜ਼ਿਆਦਾ ਸੀ। ਪਰ ਹੁਣ ਅਸੀਂ ਨੰਬਰ ਗੇਮ ਦੀ ਵੀ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਗੱਲ ਇਹ ਦੱਸ ਦਈਏ ਕਿ ਪੰਜਾਬ ਦੇ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਵਿੱਚ ਸਿਆਸੀ ਸੰਕਟ ਇਸ ਕਰਕੇ ਵੀ ਜਾਣਨਾ ਜ਼ਰੂਰੀ ਹੈ ਕਿਉਂਕਿ ਇੱਥੇ ਕੱਲੀ ਕੱਲੀ ਕਾਂਗਰਸ ਦੀ ਸਰਕਾਰ ਹੈ ਪੂਰੇ ਉੱਤਰ ਭਾਰਤ ਦੇ ਵਿੱਚ। ਜਿੱਥੇ ਕਾਂਗਰਸ ਦੀ ਸਰਕਾਰ ਹੈ, ਹਿਮਾਚਲ ਪ੍ਰਦੇਸ਼ ਕਿਸੇ ਤਰ੍ਹਾਂ ਸਰਕਾਰ ਬਣੀ ਸੀ ਦੋ ਹਜ਼ਾਰ ਬਾਈ ਦੇ ਵਿੱਚ, ਜੋ ਉਸ ਬਹੁਮਤ ਹਾਸਲ ਕੀਤਾ ਸੀ, ਚਾਲੀ ਸੀਟਾਂ ਹਾਸਲ ਕੀਤੀਆਂ ਸੀ ਕਾਂਗਰਸ ਸਰਕਾਰ ਨੇ। ਇਸ ਤੋਂ ਬਾਅਦ ਜੇਕਰ ਇਹ ਹਿਮਾਚਲ ਪ੍ਰਦੇਸ਼ ਵੀ ਕਾਂਗਰਸ ਦੇ ਹੱਥੋਂ ਚਲਾ ਜਾਂਦਾ ਹੈ ਤਾਂ ਪੂਰੇ ਉੱਤਰ ਭਾਰਤ ਦੇ ਵਿੱਚ ਕਾਂਗਰਸ ਦੀ ਕਿਸੇ ਵੀ ਸੂਬੇ ਵਿੱਚ ਸਰਕਾਰ ਨਹੀਂ ਹੋਏਗੀ। ਕਾਂਗਰਸ ਲਈ ਇਹ ਵੱਡੀ ਨਮੋਸ਼ੀ ਸਾਬਤ ਹੋ ਸਕਦੀ ਹੈ। ਇਹ ਤਾਂ ਰਹੀ ਇੱਕ ਗੱਲ, ਕਿਉਂਕਿ ਹੁਣ ਤੁਹਾਨੂੰ ਅਸੀਂ ਨੰਬਰ ਗੇਮ ਵੀ ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਜੇਕਰ ਪਾਸਾ ਪਲਟਦਾ ਹੈ, ਜੇ ਬੀਜੇਪੀ ਦੇ ਪਾਲੇ ਗੱਲ ਜਾਂਦੀ ਹੈ ਜਾਂ ਕਾਂਗਰਸ ਬਚਾ ਲੈਂਦੀ ਹੈ ਆਪਣੀ ਸਰਕਾਰ, ਤਾਂ ਉਸ ਤੋਂ ਪਹਿਲਾਂ ਦੇ ਨੰਬਰ ਕੀ ਨੇ, ਅਸੀਂ ਨੰਬਰ ਵੀ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਕੁੱਲ ਅਠਾਹਠ ਸੀਟਾਂ ਨੇ, ਯਾਨੀ ਕਿ ਅਠਾਹਠ ਵਿਧਾਇਕ ਚੁਣ ਕੇ ਵਿਧਾਨ ਸਭਾ ਦੇ ਵਿੱਚ ਗਏ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ, ਜਿੱਥੇ ਵਿੱਚ ਕਿ ਬਹੁਮਤ ਦਾ ਅੰਕੜਾ ਪੈਂਤੀ ਹੁੰਦਾ ਹੈ। ਇਸ ਸਮੇਂ ਬੀਜੇਪੀ ਕੋਲ ਪੈਂਤੀ ਤਾਂ ਸੀਟਾਂ ਨਹੀਂ ਹਨ, ਪਰ ਕਾਂਗਰਸ ਕੋਲ ਚਾਲੀ ਸੀਟਾਂ ਸੀ, ਜਿਸ ਕਰਕੇ ਉਹ ਸਰਕਾਰ ਬਣਾ ਸਕੀ ਸੀ। ਅਠਾਹਠ ਦੇ ਵਿੱਚੋਂ ਚਾਲੀ ਸੀਟਾਂ ਕਾਂਗਰਸ ਕੋਲ ਸੀਗੀਆਂ। ਪਰ ਹੁਣ ਜੋ ਹਾਲ ਬਣਿਆ, ਹੁਣ ਹੁਣ ਦਾ ਹਾਲ ਇਹ ਹੈ ਕਿ ਕੁੱਲ ਵਿਧਾਇਕ ਜੇ ਅਠਾਹਠ ਚੋਂ ਅਸੀਂ ਛੇ ਵਿਧਾਇਕਾਂ ਨੂੰ ਹਟਾ ਦਈਏ, ਉਹਨਾਂ ਨੂੰ ਮਨਫੀ ਕਰ ਦਈਏ, ਤਾਂ ਬਾਹਠ ਸੀਟਾਂ ਯਾਨੀ ਬਾਹਠ ਵਿਧਾਇਕ ਕੁੱਲ ਬਚਦੇ ਨੇ ਵਿਧਾਨ ਸਭਾ ਦੇ ਵਿੱਚ। ਉਸ ਦੇ ਵਿੱਚ ਬਹੁਮਤ ਦਾ ਅੰਕੜਾ ਬਣਦਾ ਬੱਤੀ ਔਰ ਬੀਜੇਪੀ ਕੋਲ ਇਸ ਸਮੇਂ ਪੱਚੀ ਵਿਧਾਇਕ ਨੇ, ਯਾਨੀ ਪੱਚੀ ਵਿਧਾਇਕ ਬੀਜੇਪੀ ਦੇ ਟਿਕਟ ਤੇ ਜਿੱਤ ਕੇ ਗਏ ਸੀ। ਇਸ ਤੋਂ ਇਲਾਵਾ ਤਿੰਨ ਆਜ਼ਾਦ ਵਿਧਾਇਕ ਨੇ, ਪੱਚੀ ਤਿੰਨ ਅਠਾਈ ਸੀਟਾਂ ਹੋ ਜਾਣਗੀਆਂ ਬੀਜੇਪੀ ਕੋਲ। ਇਸ ਤੋਂ ਬਾਅਦ ਜੋ ਸੀਟਾਂ ਬਚਦੀਆਂ ਨੇ ਕਾਂਗਰਸ ਕੋਲ, ਜੇਕਰ ਛੇ ਵਿਧਾਇਕਾਂ ਨੂੰ ਅਸੀਂ ਮਾਈਨਸ ਕਰ ਦਈਏ ਤਾਂ ਚੌਂਤੀ, ਯਾਨੀ ਕਿ ਜੇਕਰ ਇੰਡੀਪੈਂਡੈਂਟ ਵਿਧਾਇਕ, ਆਜ਼ਾਦ ਵਿਧਾਇਕ ਬੀਜੇਪੀ ਦੇ ਹੱਕ 'ਚ ਜਾਂਦੇ ਨੇ ਤਾਂ ਟੋਟਲ ਸੀਟਾਂ ਬੀਜੇਪੀ ਦੇ ਹੱਕ 'ਚ ਅਠਾਈ ਹੋ ਜਾਂਦੀਆਂ ਨੇ ਤੇ ਚੌਂਤੀ ਸੀਟਾਂ ਰਹਿ ਜਾਂਦੀਆਂ ਨੇ ਕਾਂਗਰਸ ਦੇ ਹੱਕ ਦੇ ਵਿੱਚ ਇਸ ਸਮੇਂ ਜੇ ਮੌਜੂਦਾ ਗੱਲ ਕਰੀਏ। ਇਸੇ ਦੇ ਵਿੱਚ ਹੀ ਹੁਣ ਗੇਮ, ਨੰਬਰ ਗੇਮ ਇਸ ਕਰਕੇ ਬਣਦੀ ਹੈ ਕਿਉਂਕਿ ਕੱਲ ਨੂੰ ਉਨੱਤੀ ਤਰੀਕ ਹੈ, ਕੱਲ ਨੂੰ ਹਿਮਾਚਲ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਤਾਂ ਉਹ ਆਖਰੀ ਦਿਨ ਵੀ ਹੈ, ਬਜਟ ਵੀ ਕੱਲ ਪੇਸ਼ ਹੋਣਾ ਹੈ। ਤਾਂ ਬੀਜੇਪੀ ਲਗਾਤਾਰ ਮੀਟਿੰਗਾਂ ਕਰ ਰਹੀ ਹੈ, ਬੀਜੇਪੀ ਦਾਅਵਾ ਕਰ ਰਹੀ ਹੈ ਕਿ ਸਾਡੇ ਕੋਲ ਜੋ ਅਠਾਈ ਪੱਚੀ ਪਲੱਸ ਤਿੰਨ ਇੰਡੀਪੈਂਡੈਂਟ ਅਠਾਈ ਲੋਕ ਨੇ, ਉਹਨਾਂ ਦੇ ਵਿੱਚ ਨੰਬਰ ਗੇਮ ਕਿਵੇਂ ਜੋੜੀ ਜਾਵੇ, ਯਾਨੀ ਨੰਬਰਸ ਕਿਵੇਂ ਜੋੜੇ ਜਾਣ। ਤਾਂ ਬੀਜੇਪੀ ਲਗਾਤਾਰ ਇਸ ਦੀ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਭਾਜਪਾ ਕਾਂਗਰਸ ਦੇ ਕੁਝ ਹੋਰ ਆਗੂਆਂ ਦੇ ਸੰਪਰਕ ਵਿੱਚ ਹੈਗੇ ਹਾਂ, ਤਾਂ ਹੋ ਸਕਦਾ ਹੈ ਕਿ ਅਸੀਂ ਆਪਣੀ ਸਰਕਾਰ ਦਾ ਦਾਅਵਾ ਠੋਕ ਸਕੀਏ ਵਿਧਾਨ ਸਭਾ ਦੇ ਵਿੱਚ। ਯਾਨੀ ਕਿ ਵਿਧਾਨ ਸਭਾ ਤੁਹਾਨੂੰ ਪਤਾ ਹੈ ਕਿ ਫਲੋਰ ਟੈਸਟ ਹੁੰਦਾ, ਜੇਕਰ ਇਸ ਤਰ੍ਹਾਂ ਦਾ ਸੰਕਟ ਪੈਦਾ ਹੋ ਜਾਵੇ ਤਾਂ ਵਿਧਾਨ ਸਭਾ ਦੇ ਵਿੱਚ ਫਲੋਰ ਟੈਸਟ ਕਰਵਾਇਆ ਜਾਂਦਾ ਕਿ ਜਿੰਨੇ ਵਿਧਾਇਕ ਇਸ ਸਮੇਂ ਵਿਧਾਨ ਸਭਾ ਦੇ ਮੌਜੂਦ ਨੇ, ਉਹਨਾਂ ਵਿਧਾਇਕਾਂ ਨੂੰ ਫਲੋਰ ਤੇ ਬੁਲਾ ਕੇ ਇਹ ਪੁੱਛਿਆ ਜਾਂਦਾ ਕਿ ਤੁਸੀਂ ਕਿਸ ਦੇ ਹੱਕ ਵਿੱਚ ਖੜੇ ਹੋ। ਤਾਂ ਫਲੋਰ ਟੈਸਟ ਦੇ ਵਿੱਚ ਜੋ ਨੰਬਰ ਬੀਜੇਪੀ ਦੇ ਹੱਕ 'ਚ ਜਾਏਗਾ, ਜੋ ਨੰਬਰ ਕਾਂਗਰਸ ਦੇ ਹੱਕ 'ਚ ਜਾਏਗਾ, ਜੇਕਰ ਫਲੋਰ ਟੈਸਟ ਹੁੰਦਾ ਹੈ ਤਾਂ ਉਸ ਦੇ ਤਹਿਤ ਇਹ ਤੈਅ ਕੀਤਾ ਜਾਏਗਾ ਕਿ ਹਿਮਾਚਲ ਪ੍ਰਦੇਸ਼ ਵਿੱਚ ਕਿਸ ਦੀ ਸਰਕਾਰ ਬਣਦੀ ਹੈ, ਜੇਕਰ ਫਲੋਰ ਟੈਸਟ ਹੁੰਦਾ ਹੈ। ਦੂਜੇ ਪਾਸੇ ਗੱਲ ਇਹ ਹੈ ਕਿ ਕਾਂਗਰਸ ਇਹ ਕਹਿ ਰਹੀ ਹੈ ਕਿ ਸਾਡੀ ਸਰਕਾਰ ਨਹੀਂ ਡਿੱਗਣ ਵਾਲੀ, ਪੰਜ ਸਾਲ ਤੱਕ ਅਸੀਂ ਸਰਕਾਰ ਚਲਾਵਾਂਗੇ। ਸੁਖਵਿੰਦਰ ਸਿੰਘ ਸੁੱਖੂ ਇਹ ਕਹਿੰਦੇ ਨਜ਼ਰ ਆਏ ਕਿ ਮੈਂ ਕੋਈ ਅਸਤੀਫਾ ਨਹੀਂ ਦਿੱਤਾ, ਨਾ ਹੀ ਅਸਤੀਫਾ ਦੇਣ ਦੀ ਸੋਚ ਰਿਹਾ, ਸਾਡੀ ਸਰਕਾਰ ਚੱਲਦੀ ਰਹੇਗੀ। ਤੇ ਗੱਲ ਰਹੀ ਵਿਕਰਮਾਦਿੱਤਿਆ ਸਿੰਘ ਦੀ, ਤਾਂ ਵਿਕਰਮਾਦਿੱਤਿਆ ਸਿੰਘ ਦੇ ਅਸਤੀਫੇ ਬਾਰੇ ਉਹਨਾਂ ਨੇ ਕਿਹਾ ਕਿ ਵਿਕਰਮਾਦਿੱਤਿਆ ਨੂੰ ਮਨਾ ਲਵਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਅਸੀਂ ਉਹਨਾਂ ਨੂੰ ਆਪਣੇ ਕੋਲ ਵਾਪਸ ਲੈ ਕੇ ਆਵਾਂਗੇ, ਜਾਂ ਉਹਨਾਂ ਦਾ ਜਿਹੜਾ ਮੰਤਰੀ ਅਹੁਦੇ ਤੋਂ ਉਹਨਾਂ ਨੇ ਅਸਤੀਫਾ ਦਿੱਤਾ, ਅਸੀਂ ਉਸ ਨੂੰ ਹੋ ਸਕਦਾ ਉਹ ਸਵੀਕਾਰ ਵੀ ਨਾ ਕਰਨ। ਇਹ ਤਾਂ ਰਹੀ ਇੱਕ ਗੱਲ, ਪਰ ਇਸ ਸਾਰੀ ਸਿਆਸੀ ਭੁਚਾਲ ਦੇ ਵਿੱਚ ਜਿਹੜਾ ਸਭ ਤੋਂ ਅਹਿਮ ਕੜੀ ਹੈ ਉਹ ਛੇ ਵਿਧਾਇਕ ਨੇ। ਛੇ ਵਿਧਾਇਕਾਂ ਨੂੰ ਕ੍ਰਾਸ VOTING ਕਰਨ ਤੋਂ ਬਾਅਦ ਇਹ ਇਲਜ਼ਾਮ ਲੱਗੇ ਕਿ ਬੀਜੇਪੀ ਨੇ ਉਹਨਾਂ ਨੂੰ ਹਾਈਜੈਕ ਕਰ ਲਿਆ। ਇਹ ਇਲਜ਼ਾਮ ਲਗਾਏ ਗਏ ਕਿ ਬੀਜੇਪੀ ਉਹਨਾਂ ਤੋਂ ਸ਼ਿਮਲੇ ਤੋਂ ਜਾਂ ਹਿਮਾਚਲ ਤੋਂ ਕੱਢ ਕੇ ਕਿਸੇ ਦੂਜੇ ਪਾਸੇ ਲੱਗੀ, ਦੂਜੀ ਥਾਂ ਤੇ ਲੱਗੀ ਹੈ, ਤਾਂ ਕਿ ਉਹਨਾਂ ਦੇ ਨਾਲ ਸੰਪਰਕ ਨਾ ਬਣਾਇਆ ਜਾ ਸਕੇ। ਇੱਕ ਤਸਵੀਰ ਸਾਹਮਣੇ ਆਈ ਹਿਮਾਚਲ ਪ੍ਰਦੇਸ਼ ਦੇ ਇਹਨਾਂ ਛੇ ਵਿਧਾਇਕਾਂ ਦੀ, ਜੋ ਕਿ ਇੱਕ ਹੈਲੀਕਾਪਟਰ ਵਿੱਚ ਬੈਠਦੇ ਦਿਖਾਈ ਦੇ ਰਹੇ ਨੇ। ਇਹ ਉਹੀ ਛੇ ਵਿਧਾਇਕ ਨੇ, ਇਹਨਾਂ ਦਾ ਮੈਂ ਨਾਮ ਵੀ ਪੜ੍ਹ ਕੇ ਸੁਣਾ ਦੇਵਾਂ ਤੁਹਾਨੂੰ, ਕਿੱਥੋਂ ਕਿੱਥੋਂ ਵਿਧਾਇਕ ਨੇ ਤੇ ਇਹਨਾਂ ਦੇ ਨਾਮ ਕੀ ਨੇ।
ਇਹਨਾਂ ਛੇ ਵਿਧਾਇਕਾਂ ਨੇ ਜਿਨ੍ਹਾਂ ਨੇ ਕ੍ਰਾਸ VOTING ਕੀਤੀ ਬੀਜੇਪੀ ਦੇ ਹੱਕ ਦੇ ਵਿੱਚ, ਉਹਨਾਂ ਦੇ ਨਾਮ ਹੈ ਸੁਧੀਰ ਸ਼ਰਮਾ, ਜੋ ਕਿ ਧਰਮਸ਼ਾਲਾ ਤੋਂ ਵਿਧਾਇਕ ਨੇ, ਰਜਿੰਦਰ ਰਾਣਾ ਸੁਜਾਨਪੁਰ ਤੋਂ ਨੇ, ਇੰਦਰਦੱਤ ਲਖਨਪਾਲ ਬੜਸਰ ਤੋਂ ਨੇ, ਰਵੀ ਠਾਕੁਰ ਲਾਹੌਲ ਸਪੀਤੀ ਤੋਂ ਨੇ, ਚੈਤਨਿਆ ਸ਼ਰਮਾ ਗਗਰੇਟ ਤੋਂ ਨੇ ਤੇ ਦਵਿੰਦਰ ਭੁੱਟੋ ਕੁਟਲੇਹੜ ਤੋਂ ਨੇ ਕੁਟਲੇਹੜ ਤੋਂ ਨੇ। ਤਾਂ ਇਹ ਛੇ ਵਿਧਾਇਕ ਜਿਨ੍ਹਾਂ ਨੇ ਕ੍ਰੋਸ VOTING ਕੀਤੀ, ਇਹਨਾਂ ਦਾ ਜੋ ਤਸਵੀਰ ਸਾਹਮਣੇ ਆਈ ਕਿ ਇੱਕ ਹੈਲੀਕਾਪਟਰ ਵਿੱਚ ਬੈਠ ਕੇ ਉਹ ਕਿਸੇ ਅਣਜਾਣੀ ਥਾਂ ਤੇ ਜਾ ਰਹੇ ਨੇ ਤਾਂ ਕਿ ਉਹਨਾਂ ਨਾਲ ਸੰਪਰਕ ਨਹੀਂ ਕੀਤਾ ਜਾ ਸਕੇ। ਪਰ ਹੁਣ ਜੋ ਖਬਰ ਨਿਕਲ ਕੇ ਆ ਰਹੀ ਹੈ ਕਿ ਇਹ ਛੇ ਵਿਧਾਇਕ ਮੁੜ ਕੇ ਸ਼ਿਮਲਾ ਪਹੁੰਚ ਚੁੱਕੇ ਨੇ ਅਤੇ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਇਹਨਾਂ ਛੇ ਵਿਧਾਇਕਾਂ ਨੇ ਕਿਹਾ ਕਿ ਸਾਡੀ ਗੱਲਬਾਤ ਬੀਜੇਪੀ ਨਾਲ ਚੱਲ ਰਹੀ ਹੈ ਤੇ ਅਸੀਂ ਬੀਜੇਪੀ ਦੇ ਸੰਪਰਕ ਵਿੱਚ ਹਾਂ ਤੇ ਅਸੀਂ ਕਾਂਗਰਸ ਦੇ ਸੰਪਰਕ ਵਿੱਚ ਨਹੀਂ ਹਾਂ ਤੇ ਕਾਂਗਰਸ ਦੇ ਨਾਲ ਅਸੀਂ ਨਹੀਂ ਜਾਣਾ। ਯਾਨੀ ਬੀਜੇਪੀ ਨੇ ਜੇ ਜੇ ਕਿਹਾ ਜਾਵੇ ਕਿ ਬੀਜੇਪੀ ਨੇ ਕੋਈ ਸਿਆਸੀ ਦਾਅ ਖੇਡਿਆ, ਤਾਂ ਇਹਨਾਂ ਛੇ ਵਿਧਾਇਕਾਂ ਨੂੰ ਪਹਿਲਾਂ ਇਲਜ਼ਾਮਾਂ ਦੇ ਤਹਿਤ ਕਿਹਾ ਗਿਆ ਕਿ ਬੀਜੇਪੀ ਨੇ ਸਟੇਟ ਤੋਂ ਬਾਹਰ ਕੱਢਿਆ, ਫਿਰ ਸ਼ਿਮਲੇ ਦੇ ਵਿੱਚ ਇਹਨਾਂ ਛੇ ਵਿਧਾਇਕਾਂ ਨੂੰ ਵਾਪਸ ਬੁਲਾ ਲਿਆ ਗਿਆ। ਯਾਨੀ ਕਿ ਅੱਜ ਸ਼ਾਮ, ਕੱਲ ਸਵੇਰ, ਕਿਉਂਕਿ ਕੱਲ ਵਿਧਾਨ ਸਭਾ ਸੈਸ਼ਨ ਦਾ ਲਾਸਟ ਦਿਨ ਹੈ, ਕੱਲ ਬਜਟ ਪੇਸ਼ ਹੋਣਾ ਹੈ ਤੇ ਸੈਸ਼ਨ ਦਾ ਵੀ ਆਖਰੀ ਦਿਨ ਹੈ, ਤਾਂ ਬੀਜੇਪੀ ਹੋ ਸਕਦਾ ਕੋਈ ਵੱਡਾ ਉਲਟਫੇਰ ਕਰ ਸਕੇ ਜਾਂ ਕਾਂਗਰਸ। ਇਸ ਸਮੇਂ ਕਾਂਗਰਸ ਦੇ ਲਈ ਬਹੁਤ ਹੀ ਚਿੰਤਾਜਨਕ ਸਥਿਤੀ ਇਸ ਕਰਕੇ ਵੀ ਬਣੀ ਹੋਈ ਹੈ ਕਿਉਂਕਿ ਕਾਂਗਰਸ ਨੂੰ ਕੁਝ ਸਮਝ ਨਹੀਂ ਆ ਰਿਹਾ, ਕਿਉਂਕਿ ਉਹਨਾਂ ਦਾ ਮੰਤਰੀ ਅਸਤੀਫਾ ਦੇ ਰਿਹਾ ਹੈ। ਗੱਲਾਂ ਚੱਲੀਆਂ ਕਿ ਸੁਖਵਿੰਦਰ ਸਿੰਘ ਸੁੱਖੂ ਵੀ ਅਸਤੀਫਾ ਦੇ ਸਕਦੇ ਨੇ, ਪਰ ਇਹਨੂੰ ਇਹਨਾਂ ਨੇ ਇਸ ਖਬਰ ਨੂੰ ਖਾਰਿਜ ਕੀਤਾ। ਪਰ ਹੁਣ ਅਹਿਮ ਗੱਲ ਇਹ ਹੈ ਕਿ ਦੇਰ ਸ਼ਾਮ ਤੱਕ ਕੀ ਜੋੜ ਤੋੜ ਦੀ ਰਾਜਨੀਤੀ ਕੰਮ ਬੀਜੇਪੀ ਦੇ ਹੱਕ 'ਚ ਜਾਏਗੀ, ਕੀ ਕਾਂਗਰਸ ਆਪਣੀ ਸਰਕਾਰ ਬਚਾ ਸਕੇਗੀ? ਕਿਉਂਕਿ ਪੂਰੇ ਉੱਤਰ ਭਾਰਤ ਦੇ ਵਿੱਚ ਜੇਕਰ ਇਹ ਸੂਬਾ ਵੀ ਖੁੰਝ ਜਾਂਦਾ ਤਾਂ ਕਾਂਗਰਸ ਪੂਰੇ ਉੱਤਰ ਭਾਰਤ ਦੇ ਵਿੱਚ ਬਗੈਰ ਕਿਸੇ ਸਟੇਟ ਦੇ, ਯਾਨੀ ਕਿ ਕਿਸੇ ਵੀ ਸਟੇਟ 'ਚ ਕਾਂਗਰਸ ਦੀ ਸਰਕਾਰ ਨਹੀਂ ਬਚੇਗੀ, ਤਾਂ ਕਾਂਗਰਸ ਦੇ ਲਈ ਇੱਕ ਹੋਰ ਸਿਆਸੀ ਸੰਕਟ ਖੜਾ ਹੋ ਜਾਏਗਾ, ਕਿਉਂਕਿ ਕੁਝ ਦਿਨਾਂ ਬਾਅਦ ਹੀ ਹੁਣ ਲੋਕ ਸਭਾ ਚੋਣਾਂ ਹੋਣ ਵਾਲੀਆਂ ਨੇ। ਤਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਜੇਕਰ ਇਸ ਤਰ੍ਹਾਂ ਦਾ ਵੱਡਾ ਝਟਕਾ ਲੱਗਦਾ ਤਾਂ ਕਾਂਗਰਸ ਦੇ ਲਈ ਔਖਾ ਹੋ ਜਾਣਾ ਹੈ ਲੋਕਾਂ ਦੇ ਵਿਚਾਲੇ ਜਾ ਕੇ ਵੋਟਾਂ ਮੰਗਣਾ, ਕਿਉਂਕਿ ਇਹ ਸਵਾਲ ਬਾਰ-ਬਾਰ ਵਿਰੋਧੀ ਵੀ ਕਰਨਗੇ ਤੇ ਇਹ ਇਲਜ਼ਾਮ ਵੀ ਲਾਉਣਗੇ ਕਿ ਕਾਂਗਰਸ ਆਪਦੇ ਰਹਿੰਦੇ ਖੁੰਦੇ ਸੂਬੇ ਵੀ ਨਹੀਂ ਬਚਾ ਸਕਦੀ ਤਾਂ ਉਹ ਲੋਕ ਸਭਾ ਦੇ ਵਿੱਚ ਕਿਸ ਤਰ੍ਹਾਂ ਦਾ ਲੜ ਸਕਦੀ ਹੈ। ਤਾਂ ਇਸ ਦਾ ਮੋਟੇ ਤੌਰ ਤੇ ਜੋ ਸਿਆਸੀ ਲਾਹਾ ਮਿਲੇਗਾ, ਉਹ ਸਿਆਸੀ ਲਾਹਾ ਬੀਜੇਪੀ ਨੂੰ ਮਿਲਦਾ ਦਿਖਾਈ ਦੇ ਰਿਹਾ ਹੈ। ਬਸ਼ਰਤੇ ਸਰਕਾਰ ਹਿਮਾਚਲ ਪ੍ਰਦੇਸ਼ ਬਣਦੀ ਹੈ, ਨਹੀਂ ਬਣਦੀ, ਉਹ ਅਲੱਗ ਗੱਲ ਹੈ, ਪਰ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਬੀਜੇਪੀ ਨੂੰ ਕਿਤੇ ਨਾ ਕਿਤੇ ਸਿਆਸੀ ਲਾਹਾ ਹੁੰਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਕਾਂਗਰਸ ਨੂੰ ਇਸ ਸਮੇਂ ਆਪਣੀ ਸਰਕਾਰ ਬਚਾਉਣ ਦੇ ਲਈ ਲਾਲੇ ਪਏ ਹੋਏ ਨੇ, ਇਸ ਕਰਕੇ ਉਹ ਲਗਾਤਾਰ ਸਾਰੇ ਵਿਧਾਇਕਾਂ ਦੇ ਸੰਪਰਕ ਵਿੱਚ ਹੈ। ਤਾਂ ਇਸ ਸਮੇਂ ਵੱਡੀ ਖਬਰ ਹਿਮਾਚਲ ਪ੍ਰਦੇਸ਼ ਤੋਂ ਇਹੀ ਹੈ। ਸ਼ਾਮ ਤੱਕ ਘਟਨਾਕ੍ਰਮ ਕਿਸ ਤਰ੍ਹਾਂ ਦੇ ਆਉਂਦੇ ਨੇ, ਇਹ ਵੀ ਤੁਹਾਨੂੰ ਦੱਸਣ ਦੀ ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਜਿਵੇਂ ਜਿਵੇਂ ਇਹ ਘਟਨਾਕ੍ਰਮ ਅੱਗੇ ਵਧਣਗੇ। ਪਰ ਇਸ ਸਭ ਦੇ ਵਿਚਾਲੇ ਇੱਕ ਅਹਿਮ ਗੱਲ ਤੁਹਾਨੂੰ ਸਮਝਣ ਦੀ ਲੋੜ ਇਸ ਕਰਕੇ ਵੀ ਹੈਗੀ ਹੈ ਕਿ ਕਾਂਗਰਸ ਹਿਮਾਚਲ ਪ੍ਰਦੇਸ਼ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਇਸ ਤਰ੍ਹਾਂ ਦੀ ਗੁੱਟਬਾਜ਼ੀ ਕਿਉਂ ਹੋਈ, ਇਹ ਤੁਹਾਨੂੰ ਸਮਝਣ ਦੀ ਲੋੜ ਇਸ ਕਰਕੇ, ਥੋੜਾ ਆਪਣੇ ਦਿਮਾਗ ਤੇ ਜ਼ੋਰ ਪਾਓਗੇ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਹਿਮਾਚਲ ਪ੍ਰਦੇਸ਼ ਦੇ ਵਿੱਚ ਚੋਣਾਂ ਹੋਈਆਂ ਤਾਂ ਉਸ ਸਮੇਂ ਕਾਂਗਰਸ ਨੂੰ ਚਾਲੀ ਸੀਟਾਂ ਹਾਸਲ ਹੋਈਆਂ ਸੀ ਤੇ ਉਸ ਦੌਰਾਨ ਬੀਜੇਪੀ ਪਛੜ ਗਈ ਸੀ ਤੇ ਉਹ ਵਿਰੋਧੀ ਧਿਰ ਦੇ ਵਜੋਂ ਹਿਮਾਚਲ ਪ੍ਰਦੇਸ਼ ਦੀ ਵਿਧਾਨ ਸਭਾ ਦੇ ਵਿੱਚ ਦਾਖਲ ਹੋਈ। ਪਰ ਉਸ ਤੋਂ ਪਹਿਲਾਂ ਜਦੋਂ ਮੁੱਖ ਮੰਤਰੀ ਬਣਨ ਦੀ ਗੱਲ ਹੋਈ ਸੀ ਤਾਂ ਬਹੁਤ ਸਿਆਸੀ ਜੋੜ ਤੋੜ ਲਗਾਏ ਗਏ ਸੀ।
ਸਿਆਸੀ ਜੋੜ ਤੋੜ ਇਸ ਤਰ੍ਹਾਂ ਲਗਾਏ ਗਏ ਸੀ ਕਿ ਪ੍ਰਤਿਭਾ ਸਿੰਘ ਪ੍ਰਤਿਭਾ ਸਿੰਘ ਜੋ ਕਿ ਮੁੱਖ ਮੰਤਰੀ, ਜੋ ਸਾਬਕਾ ਮੁੱਖ ਮੰਤਰੀ ਹਿਮਾਚਲ ਪ੍ਰਦੇਸ਼ ਦੇ ਰਹੇ ਨੇ, ਵੀਰਭੱਦਰ ਸਿੰਘ ਦੀ ਪਤਨੀ ਨੇ। ਦਿੱਲੀ ਤੋਂ ਲੈ ਕੇ ਹਿਮਾਚਲ ਪ੍ਰਦੇਸ਼ ਤੱਕ ਖਬਰਾਂ ਗਈਆਂ ਕਿ ਪ੍ਰਤਿਭਾ ਸਿੰਘ ਨੂੰ ਆਲਾ ਕਮਾਨ ਮੁੱਖ ਮੰਤਰੀ ਦੇ ਅਹੁਦੇ ਲਈ ਦੇਖ ਰਿਹਾ ਹੈ, ਤਾਂ ਹੋ ਸਕਦਾ ਹੈ ਕਿ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਜਾ ਸਕੇ। ਤੇ ਆਖਰੀ ਦਿਨਾਂ ਤੱਕ, ਚੋਣਾਂ ਦੇ ਨਤੀਜੇ ਆਉਣ ਤੱਕ ਇਹ ਖਬਰਾਂ ਚੱਲਦੀਆਂ ਰਹੀਆਂ ਕਿ ਪ੍ਰਤਿਭਾ ਸਿੰਘ ਮੁੱਖ ਮੰਤਰੀ ਬਣ ਸਕਦੇ ਨੇ, ਜਾਂ ਕਿਤੇ ਕਿਤੇ ਖਬਰ ਇਹ ਵੀ ਚੱਲੀ ਕਿ ਪ੍ਰਤਿਭਾ ਸਿੰਘ ਦੇ ਬੇਟੇ ਵਿਕਰਮਾਦਿੱਤਿਆ ਸਿੰਘ, ਜਿਨ੍ਹਾਂ ਨੇ ਅੱਜ ਅਸਤੀਫਾ ਦਿੱਤਾ ਪ੍ਰੈਸ ਕਾਨਫਰੰਸ ਦੇ ਦੌਰਾਨ, ਪੀਡਬਲਯੂ ਡੀ ਮਿਨਿਸਟਰ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ, ਉਹਨਾਂ ਬਾਰੇ ਵੀ ਖਬਰਾਂ ਚੱਲੀਆਂ ਕਿ ਵਿਕਰਮਾਦਿੱਤਿਆ ਸਿੰਘ ਨੂੰ ਵੀ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ। ਪਰ ਇਸ ਦੇ ਵਿੱਚ ਕਾਂਗਰਸ ਦੇ ਆਲਾ ਕਮਾਨ ਨੇ ਵੱਡਾ ਗੇਮ ਖੇਡਿਆ। ਵੱਡਾ ਗੇਮ ਇਹ ਕਿ ਸੁਖਵਿੰਦਰ ਸਿੰਘ ਸੁੱਖੂ, ਜੋ ਕਿ ਪੰਜਾਬੀ ਮੂਲ ਦੇ ਨੇ, ਹਿਮਾਚਲ ਦੇ ਨੇ ਪਰ ਪੰਜਾਬੀ ਮੂਲ ਦੇ ਨੇ ਸੁਖਵਿੰਦਰ ਸਿੰਘ ਸੁੱਖੂ, ਜਿਨ੍ਹਾਂ ਨੂੰ ਅਚਾਨਕ ਮੈਸੇਜ ਜਾਂਦਾ ਹੈ ਕਿ ਸੁਖਵਿੰਦਰ ਸਿੰਘ ਸੁੱਖੂ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਹੋਣਗੇ। ਸੁਖਵਿੰਦਰ ਸਿੰਘ ਸੁੱਖੂ ਨੂੰ ਖੁਦ ਨਹੀਂ ਪਤਾ ਸੀ, ਹਾਲਾਂਕਿ ਉਹ ਐਮਐਲਏ ਜਿੱਤ ਕੇ ਆਏ ਸੀ, ਉਹਨਾਂ ਦੇ ਪਰਿਵਾਰ ਨੂੰ ਵੀ ਕੁਝ ਨਹੀਂ ਪਤਾ ਸੀ ਕਿ ਸਾਡੇ ਮੁੰਡੇ ਨੂੰ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ। ਤਾਂ ਅੱਧੇ ਇੱਕ ਘੰਟੇ ਦੇ ਵਿੱਚ ਗੇਮ ਚੇਂਜ ਕਰ ਦਿੱਤੀ ਗਈ ਤੇ ਸੁਖਵਿੰਦਰ ਸਿੰਘ ਸੁੱਖੂ ਨੂੰ ਮੈਸੇਜ ਪਹੁੰਚਾਇਆ ਗਿਆ ਕਿ ਤੁਸੀਂ ਕੱਲ ਮੁੱਖ ਮੰਤਰੀ ਬਣ ਰਹੇ ਹੋ ਤੇ ਇਸ ਕਰਕੇ ਤਿਆਰੀਆਂ ਕਰ ਲਓ, ਕੱਪੜੇ ਕੁਪੜੇ ਸਮਾ ਲਓ। ਤੇ ਸੁਖਵਿੰਦਰ ਸਿੰਘ ਸੁੱਖੂ ਨੂੰ ਕਾਫੀ ਦੇਰ ਤੱਕ ਵਿਸ਼ਵਾਸ ਨਹੀਂ ਹੋਇਆ ਕਿ ਮੈਨੂੰ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ। ਹੁਣ ਕਹਾਣੀ ਇੱਥੇ ਹੀ ਫਸਦੀ ਹੈ। ਕਹਾਣੀ ਇਸ ਕਰਕੇ ਫਸਦੀ ਹੈ ਕਿ ਰਾਜ ਘਰਾਣਾ, ਸ਼ਾਹੀ ਪਰਿਵਾਰ ਹੈ ਵੀਰਭੱਦਰ ਸਿੰਘ ਦਾ, ਜਿਸ ਦੇ ਜਿਨ੍ਹਾਂ ਦੇ ਮੁੰਡੇ ਨੇ ਵਿਕਰਮਾਦਿੱਤਿਆ ਸਿੰਘ, ਪਤਨੀ ਨੇ ਪ੍ਰਤਿਭਾ ਸਿੰਘ। ਸ਼ਾਹੀ ਘਰਾਣਾ ਵਰਸਸ ਆਮ ਆਦਮੀ, ਆਮ ਆਦਮੀ ਯਾਨੀ ਸੁਖਵਿੰਦਰ ਸਿੰਘ ਸੁੱਖੂ, ਜਿਨ੍ਹਾਂ ਜੋ ਕਿ ਬਹੁਤ ਸਟਰਗਲ ਤੋਂ ਬਾਅਦ ਮੁੱਖ ਮੰਤਰੀ ਦੇ ਅਹੁਦੇ ਤੱਕ ਪਹੁੰਚੇ। ਜੋ ਅੰਦਰ ਦੀ ਖਬਰ ਇਹੀ ਹੈ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਗੁੱਟਬਾਜ਼ੀ ਕਾਂਗਰਸ ਦੇ ਵਿੱਚ ਇਸੇ ਗੱਲ ਨੂੰ ਲੈ ਕੇ ਕਿ ਸ਼ਾਹੀ ਪਰਿਵਾਰ, ਸ਼ਾਹੀ ਧੜਾ ਅਲੱਗ, ਇਸ ਤੋਂ ਬਾਅਦ ਆਮ ਆਮ ਆਦਮੀ, ਆਮ ਬੰਦਾ ਜੋ ਕਿ ਸੁਖਵਿੰਦਰ ਸਿੰਘ ਸੁੱਖੂ ਮੁੱਖ ਮੰਤਰੀ ਬਣਾ ਦਿੱਤੇ ਗਏ। ਉਹ ਸ਼ੁਰੂ ਤੋਂ ਹੀ ਰਿਸ਼ਤੇ ਠੀਕ ਨਹੀਂ ਸੀ, ਤਾਂ ਕਿਤੇ ਨਾ ਕਿਤੇ ਇਹ ਅੰਦਰ ਖਾਤੇ ਦੀ ਦੀ ਕੁੜੱਤਣ ਸੀ ਕਿ ਸੁਖਵਿੰਦਰ ਸਿੰਘ ਸੁੱਖੂ ਨੂੰ ਉਹਨਾਂ ਨੂੰ ਸ਼ਾਇਦ ਇੱਕ ਕੋਨੇ 'ਚ ਕੀਤਾ ਜਾਵੇ ਜਾਂ ਉਹਨਾਂ ਨੂੰ ਪਾਰਟੀ ਦੇ ਵਿੱਚ ਇੱਕ ਕੋਨੇ 'ਚ ਕਰਕੇ ਰੱਖਿਆ ਜਾਵੇ। ਤਾਂ ਇਹ ਸਾਰਾ ਇੱਕ ਜੋ ਸਿਆਸੀ ਗੇਮ ਸਮਝਣ ਵਾਲੇ ਇਸ ਕਰਕੇ ਵੀ ਹੈ ਕਿ ਕੱਲੀ ਇਸ ਦੇ ਵਿੱਚ ਬੀਜੇਪੀ ਨੇ ਸਿਆਸੀ ਦਾਅ ਨਹੀਂ ਖੇਡਿਆ, ਅੰਦਰ ਖਾਤੇ ਵੀ ਕਾਂਗਰਸ ਦੀ ਜੋ ਹੁਣ ਕਈ ਸਾਲਾਂ ਤੋਂ ਕਮਜ਼ੋਰੀ ਵੀ ਤੁਸੀਂ ਕਹਿ ਸਕਦੇ ਹੋ ਕਿ ਕਾਂਗਰਸ ਕਈ ਸਾਲਾਂ ਤੋਂ ਅੰਦਰ ਖਾਤੇ ਪਾਰਟੀ ਦੇ ਵਿੱਚ ਜੋ ਨਾਕਾਮੀਆਂ ਹੀ ਕਹਿ ਲਈਏ ਕਿ ਉਸ ਕਰਕੇ ਕਈ ਸੂਬੇ ਗਵਾ ਚੁੱਕੀ ਹੈ ਜਾਂ ਕਈ ਲੋਕ ਸਭਾ ਸੀਟਾਂ ਤਾਂ ਚੋਣਾਂ ਤਾਂ ਜਿੱਤ ਹੀ ਨਹੀਂ ਸਕੀ। ਤਾਂ ਕਾਂਗਰਸ ਦੀ ਜਿਹੜੀ ਅੰਦਰ ਖਾਤੇ ਦੀ ਕਲਾ ਹੈਗੀ ਹੈ, ਅੰਦਰ ਖਾਤੇ ਦੇ ਜੋ ਉਹਨਾਂ ਦੇ ਕੁੜੱਤਣ ਹੈਗੀ ਹੈ, ਉਹੀ ਉਹਨਾਂ ਤੇ ਭਾਰੂ ਪੈਂਦੀ ਹੈ। ਤੇ ਇੱਥੇ ਵੀ ਇੱਕ ਇਹ ਫੈਕਟਰ ਹੈ ਕਿ ਸੁਖਵਿੰਦਰ ਸਿੰਘ ਸੁੱਖੂ ਵਰਸਸ ਸ਼ਾਹੀ ਘਰਾਣਾ ਵਿਕਰਮਾਦਿੱਤਿਆ ਸਿੰਘ, ਪ੍ਰਤਿਭਾ ਸਿੰਘ। ਤਾਂ ਇਹ ਕਹਾਣੀ ਕਿਤੇ ਨਾ ਕਿਤੇ ਇੱਕ ਫੈਕਟਰ ਇਸ ਨੂੰ ਵੀ ਜੋ ਸਿਆਸੀ ਪੰਡਤ ਨੇ, ਸਿਆਸੀ ਦਾਅ ਸਮਝਣ ਵਾਲੇ ਲੋਕ ਨੇ, ਉਸ ਉਹ ਇਸ ਨੂੰ ਵੀ ਦੇਖ ਰਹੇ ਨੇ। ਤਾਂ ਇਸ ਸਾਰੀ ਕਹਾਣੀ ਦੇ ਵਿੱਚ ਵਿਕਰਮਾਦਿੱਤਿਆ ਸਿੰਘ ਕੌਣ ਨੇ, ਉਹਨਾਂ ਦੇ ਪਿਛੋਕੜ ਬਾਰੇ ਵੀ ਅਸੀਂ ਜਾਣ ਲੈਣੇ। ਤੁਹਾਨੂੰ ਇੰਨਾ ਪਤਾ ਕਿ ਵਿਕਰਮਾਦਿੱਤਿਆ ਸਿੰਘ ਵੀਰਭੱਦਰ ਸਿੰਘ ਦੇ ਮੁੰਡੇ ਨੇ, ਪ੍ਰਤਿਭਾ ਸਿੰਘ ਦੇ ਮੁੰਡੇ ਨੇ, ਪਰ ਸ਼ਾਹੀ ਘਰਾਣੇ ਨਾਲ ਸੰਬੰਧ ਰੱਖਦੇ ਨੇ, ਇੰਨਾ ਤੁਸੀਂ ਜਾਣਦੇ ਹੋ। ਪਰ ਉਹਨਾਂ ਦਾ ਸਿਆਸੀ ਸਫ਼ਰ ਬਾਰੇ ਵੀ ਅਸੀਂ ਜਾਣ ਲੈਂਦੇ ਹਾਂ। ਉਹਨਾਂ ਦੇ ਬਾਰੇ ਵੀ ਅਸੀਂ ਹੁਣ ਜਾਣਨ ਦੀ ਕੋਸ਼ਿਸ਼ ਕਰੀਏ ਕਿ ਵਿਕਰਮਾਦਿੱਤਿਆ ਸਿੰਘ ਹੈ ਕੌਣ ਅਸਲ 'ਚ।
ਤਾਂ ਹਿਮਾਚਲ ਪ੍ਰਦੇਸ਼ ਦੇ ਤਤਕਾਲੀ ਸੀਐਮ ਵੀਰਭੱਦਰ ਸਿੰਘ ਦੇ ਪੁੱਤਰ ਵਿਕਰਮਾਦਿੱਤਿਆ ਸਿੰਘ ਨੇ, ਇਹ ਤੁਹਾਨੂੰ ਪਤਾ ਹੈ, ਵਿਕਰਮਾਦਿੱਤਿਆ ਸਿੰਘ ਦੀ ਸਰਗਰਮ ਸਿਆਸੀ ਯਾਤਰਾ ਦੋ ਹਜ਼ਾਰ ਤੇਰਾਂ 'ਚ ਸ਼ੁਰੂ ਹੋਈ ਸੀ। ਦੋ ਹਜ਼ਾਰ ਤੇਰਾਂ ਦੇ ਵਿੱਚ ਉਹ ਮੀਡੀਆ ਸਾਹਮਣੇ ਆਉਣਾ ਸ਼ੁਰੂ ਹੋ ਗਏ ਸੀ, ਯਾਨੀ ਤਕਰੀਬਨ ਤਕਰੀਬਨ ਗਿਆਰਾਂ ਸਾਲ ਪਹਿਲਾਂ ਉਹਨਾਂ ਨੇ ਹਿਮਾਚਲ ਦੀ ਸਿਆਸਤ ਦੇ ਵਿੱਚ ਕਦਮ ਰੱਖਿਆ ਸੀ ਤੇ ਉਸ ਤੋਂ ਬਾਅਦ ਸਿਆਸੀ ਦਾਅ ਪੇਚ ਉਹਨਾਂ ਨੇ ਸਮਝਣੇ ਸ਼ੁਰੂ ਕਰ ਦਿੱਤੇ ਸੀ। ਇਸ ਤੋਂ ਬਾਅਦ ਸਾਲ ਦੋ ਹਜ਼ਾਰ ਤੇਰਾਂ ਤੇ ਦੋ ਹਜ਼ਾਰ ਸਤਾਰਾਂ ਤੱਕ ਹਿਮਾਚਲ ਪ੍ਰਦੇਸ਼ ਯੂਥ ਕਾਂਗਰਸ ਦੇ ਉਹ ਪ੍ਰਧਾਨ ਵੀ ਰਹੇ। ਯਾਨੀ ਕਿ ਸ਼ਾਹੀ ਪਰਿਵਾਰ ਦੇ ਹੋਣ ਦਾ ਫਾਇਦਾ, ਪੁਰਾਣੇ ਸਿਆਸੀ ਪਰਿਵਾਰ 'ਚ ਹੋਣ ਦੇ ਦਾ ਫਾਇਦਾ ਇਹ ਸੀ ਕਿ ਤੇਰਾਂ ਤੋਂ ਸਤਾਰਾਂ ਤੱਕ ਉਹ ਹਿਮਾਚਲ ਯੂਥ ਕਾਂਗਰਸ ਦੇ ਪ੍ਰਧਾਨ ਰਹੇ। ਦੋ ਹਜ਼ਾਰ ਸਤਾਰਾਂ 'ਚ ਸ਼ਿਮਲਾ ਦਿਹਾਤੀ ਹਲਕੇ ਤੋਂ ਉਹ ਵਿਧਾਇਕ ਚੁਣੇ ਗਏ ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਚੋਣਾਂ 'ਚ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਮੁੜ ਕੇ ਸ਼ਿਮਲਾ ਦਿਹਾਤੀ ਹਲਕੇ ਤੋਂ ਜਿੱਤ ਹਾਸਲ ਹੋਈ, ਯਾਨੀ ਦੋ ਹਜ਼ਾਰ ਬਾਈ ਦੇ ਚੋਣਾਂ 'ਚ ਵੀ ਸ਼ਿਮਲਾ ਦਿਹਾਤੀ ਤੋਂ ਵੀ ਮੁੜ ਕੇ ਉਹ ਚੁਣੇ ਗਏ। ਅੱਠ ਜਨਵਰੀ ਦੋ ਹਜ਼ਾਰ ਤੇਈ ਨੂੰ ਹਿਮਾਚਲ ਪ੍ਰਦੇਸ਼ ਦੇ ਵਿੱਚ ਉਹਨਾਂ ਨੂੰ ਮੰਤਰੀ ਬਣਾਇਆ ਗਿਆ। ਪੀ ਡਬਲਿਊ ਪੀ ਡਬਲਿਊ ਡੀ ਦਾ ਮਹਿਕਮਾ ਉਹਨਾਂ ਕੋਲ ਹੈ, ਉਸ ਤੋਂ ਇਲਾਵਾ ਹੋਰ ਕਈ ਮਹਿਕਮੇ ਜੋੜ ਕੇ ਉਹਨਾਂ ਨੂੰ ਇੱਕ ਮੰਤਰੀ ਅਹੁਦੇ ਦਾ ਮੰਤਰੀ ਅਹੁਦਾ ਦਿੱਤਾ ਗਿਆ, ਜਿਸ ਤੋਂ ਬਾਅਦ ਅੱਠ ਜਨਵਰੀ ਯਾਨੀ ਦੋ ਹਜ਼ਾਰ ਤੇਈ ਨੂੰ ਅੱਠ ਜਨਵਰੀ ਦੋ ਹਜ਼ਾਰ ਤੇਈ ਨੂੰ ਉਹ ਹਿਮਾਚਲ ਪ੍ਰਦੇਸ਼ ਵਿੱਚ ਮੰਤਰੀ ਬਣੇ। ਇਸ ਤੋਂ ਬਾਅਦ ਤੁਹਾਨੂੰ ਪਤਾ ਹੈ ਕਿ ਹੁਣ ਵਿਕਰਮਾਦਿੱਤਿਆ ਸਿੰਘ ਨੇ ਪ੍ਰੈਸ ਕਾਨਫਰੰਸ ਕੀਤੀ ਅਤੇ ਉਹਨਾਂ ਨੇ ਬਹੁਤ ਦੁੱਖ ਜ਼ਾਹਿਰ ਕਰਦੇ ਹੋਏ ਕਿਹਾ ਕਿ ਅਸੀਂ ਮੈਂ ਹੁਣ ਇਸ ਅਹੁਦੇ ਤੇ ਨਹੀਂ ਬੈਠਾਂਗਾ ਤੇ ਅਹੁਦਾ ਆਪਣਾ ਮੈਂ ਛੱਡ ਰਿਹਾ, ਤੇ ਉਹਨਾਂ ਨੇ ਅਸਤੀਫਾ ਦੇ ਦਿੱਤਾ। ਪਰ ਉਹਨਾਂ ਦਾ ਅਸਤੀਫਾ ਹਜੇ ਤੱਕ ਸਵੀਕਾਰ ਨਹੀਂ ਹੋਇਆ। ਸੁਖਵਿੰਦਰ ਸਿੰਘ ਸੁੱਖੂ ਜੋ ਕਿ ਮੁੱਖ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਅਸਤੀਫਾ ਅਸੀਂ ਉਹਨਾਂ ਦਾ ਹਜੇ ਸਵੀਕਾਰ ਨਹੀਂ ਕੀਤਾ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲਾਂਗੇ ਤੇ ਘਰ ਵਾਪਸੀ ਘਰ ਵਾਪਸੀ ਕੀ ਉਹਨਾਂ ਨੂੰ ਮੁੜ ਕੇ ਮੰਤਰੀ ਮੰਡਲ ਵਿੱਚ ਅਸੀਂ ਰੱਖਾਂਗੇ, ਸੁਖਵਿੰਦਰ ਸਿੰਘ ਸੁੱਖੂ ਦਾ ਇਹ ਕਹਿਣਾ ਹੈ। ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਇਸ ਸਮੇਂ ਸਿਆਸੀ ਸੰਕਟ ਇਸ ਤਰ੍ਹਾਂ ਦਾ ਹੀ ਖੜਾ ਹੈ ਕਿ ਕਿਸੇ ਵੇਲੇ ਵੀ ਪਾਸਾ ਪਲਟ ਸਕਦਾ ਹੈ ਤੇ ਬੀਜੇਪੀ ਇਸ ਸਮੇਂ ਪੂਰੇ ਮੂਡ ਵਿੱਚ ਹੈ ਕਿ ਅਸੀਂ ਪਾਸਾ ਪਲਟ ਕੇ ਹੋ ਸਕਦਾ ਹੈ ਕਿ ਆਪਣੇ ਹੱਕ ਦੇ ਵਿੱਚ ਸਰਕਾਰ ਲੈ ਆਈਏ, ਪਰ ਇਹ ਇੰਨਾ ਆਸਾਨ ਨਹੀਂ ਹੈ। ਇਹ ਇੰਨਾ ਆਸਾਨ ਇਸ ਕਰਕੇ ਵੀ ਨਹੀਂ ਹੈ ਕਿਉਂਕਿ ਫਲੋਰ ਟੈਸਟ ਹੋਣਾ ਬਾਕੀ ਹੈ। ਫਲੋਰ ਟੈਸਟ ਹੋਇਆ, ਉਸ ਤੋਂ ਬਾਅਦ ਇਹ ਤੈਅ ਹੋਏਗਾ ਕਿ ਕਿਸ ਦੀ ਇਸ ਸਮੇਂ ਸਰਕਾਰ ਹਿਮਾਚਲ ਪ੍ਰਦੇਸ਼ ਵਿੱਚ ਬਣ ਸਕਦੀ ਹੈ, ਪਰ ਟੈਕਨੀਕਲ ਤੌਰ ਤੇ ਹਿਮਾਚਲ ਪ੍ਰਦੇਸ਼ ਵਿੱਚ ਇਸ ਸਮੇਂ ਕਾਂਗਰਸ ਦੀ ਹੀ ਸਰਕਾਰ ਹੈ। ਇਸ ਇਸੇ ਦੇ ਵਿਚਾਲੇ ਪ੍ਰਿਯੰਕਾ ਗਾਂਧੀ ਵਾਡਰਾ ਜੋ ਕਿ ਸੀਨੀਅਰ ਆਗੂ ਨੇ ਕਾਂਗਰਸ ਦੇ, ਉਹਨਾਂ ਨੇ ਵੀ ਟਵੀਟ ਕੀਤਾ। ਉਹਨਾਂ ਨੇ ਇਹ ਕਿਹਾ ਕਿ ਲੋਕਤੰਤਰ ਵਿੱਚ ਆਮ ਜਨਤਾ ਨੂੰ ਆਪਣੀ ਪਸੰਦ ਦੀ ਸਰਕਾਰ ਚੁਣਨ ਦਾ ਅਧਿਕਾਰ ਹੈ। ਹਿਮਾਚਲ ਦੀ ਜਨਤਾ ਨੇ ਆਪਣੇ ਇਸੇ ਅਧਿਕਾਰ ਦਾ ਇਸਤੇਮਾਲ ਕੀਤਾ ਤੇ ਸਪਸ਼ਟ ਬਹੁਮਤ ਨਾਲ ਕਾਂਗਰਸ ਦੀ ਸਰਕਾਰ ਬਣਾਈ। ਪਰ ਭਾਜਪਾ ਇਸ ਸਮੇਂ, ਉਹਨਾਂ ਦਾ ਇਹ ਇਲਜ਼ਾਮ ਹੈ ਕਿ ਭਾਜਪਾ ਏਜੰਸੀਆਂ ਦੀ ਦੇ ਬਲ ਤੇ ਇਸ ਸਮੇਂ ਕੇਂਦਰ ਦੀ ਆਪਣੀ ਸੱਤਾ ਦਾ ਦਾ ਗਲਤ ਵਰਤੋਂ ਕਰ ਰਹੀ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ, ਜਿਸ ਕਰਕੇ ਇਸ ਸਮੇਂ ਹਿਮਾਚਲ ਵਾਸੀਆਂ ਨੂੰ ਦੇ ਅਧਿਕਾਰ ਨੂੰ ਉਹ ਦੱਬਣਾ ਚਾਹੁੰਦੀ ਹੈ, ਦਰੜਨਾ ਚਾਹੁੰਦੀ ਹੈ। ਅਜਿਹਾ ਇਲਜ਼ਾਮ ਪ੍ਰਿਯੰਕਾ ਗਾਂਧੀ ਵਾਡਰਾ ਨੇ ਲਗਾਇਆ, ਕਿਉਂਕਿ ਇਸ ਸਮੇਂ ਦਿੱਲੀ ਤੋਂ ਲੈ ਕੇ ਸ਼ਿਮਲਾ ਤੱਕ ਹਾਹਾਕਾਰ ਮਚਿਆ ਹੋਇਆ ਕਿ ਸਰਕਾਰ ਕਿਸ ਦੀ ਰਹੇਗੀ ਜਾਂ ਕਿਸ ਦੀ ਜਾਏਗੀ ਹਿਮਾਚਲ ਪ੍ਰਦੇਸ਼ ਦੇ ਵਿੱਚ। ਇਸ ਦੇ ਵਿੱਚ ਪ੍ਰਿਯੰਕਾ ਗਾਂਧੀ ਵਾਡਰਾ ਤੋਂ ਲੈ ਕੇ ਅਨੁਰਾਗ ਠਾਕੁਰ ਜੋ ਕਿ ਬੀਜੇਪੀ ਦੇ ਸੀਨੀਅਰ ਆਗੂ ਨੇ ਤੇ ਮੰਤਰੀ ਵੀ ਨੇ ਕੇਂਦਰ ਦੇ ਵਿੱਚ, ਉਹਨਾਂ ਨੇ ਵੀ ਇਹ ਕਿਹਾ ਕਿ ਇਸ ਸਮੇਂ ਹਿਮਾਚਲ ਦੇ ਵਿੱਚ ਲੋਕਾਂ ਨੂੰ ਜੋ ਅਧਿਕਾਰ ਹੈ, ਲੋਕਾਂ ਨੇ ਜਿਨ੍ਹਾਂ ਲੋਕਾਂ ਨੂੰ ਚੁਣਿਆ ਸੀ, ਜਿਨ੍ਹਾਂ ਨੂੰ ਲੋਕਾਂ ਨੂੰ ਬਣਾਉਣਾ ਚਾਹੁੰਦੀ ਸੀ, ਉਸ ਦੀ ਹੀ ਸਰਕਾਰ ਬਣਨੀ ਚਾਹੀਦੀ ਹੈ। ਯਾਨੀ ਜੋ ਸਿਆਸੀ ਗਰਮੀ ਹੈ ਉਹ ਸ਼ਿਮਲਾ ਦੇ ਵਿੱਚ ਹੈ, ਪਰ ਜੋ ਸਿਆਸੀ ਮੰਥਨ ਹੋ ਰਿਹਾ ਉਹ ਰਹਿ ਰਹਿ ਕੇ ਸਿਆਸੀ ਮੰਥਨ ਹੋ ਰਿਹਾ ਹੈ ਦਿੱਲੀ ਦੇ ਵਿੱਚ, ਕਿਉਂਕਿ ਕਾਂਗਰਸ ਦੇ ਔਰ ਬੀਜੇਪੀ ਦੇ ਸੀਨੀਅਰ ਆਗੂ ਇਸ ਸਮੇਂ ਮੰਥਨ ਵਿੱਚ ਲੱਗੇ ਹੋਏ ਨੇ। ਇਸੇ ਦੇ ਵਿਚਾਲੇ ਕਾਂਗਰਸ ਵੱਲੋਂ ਭੁਪਿੰਦਰ ਸਿੰਘ ਹੁੱਡਾ, ਜੋ ਕਿ ਹਰਿਆਣਾ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਨਾਂ ਨੂੰ ਅਤੇ ਉਹਨਾਂ ਦੇ ਇੱਕ ਸਾਥੀ ਨੂੰ ਆਬਜ਼ਰਵਰ ਬਣਾ ਕੇ ਸ਼ਿਮਲਾ ਭੇਜ ਦਿੱਤਾ ਗਿਆ ਤਾਂ ਕਿ ਉਹ ਸਥਿਤੀ ਨੂੰ ਕੰਟਰੋਲ ਕਰ ਸਕਣ, ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਸਿਆਸੀ ਉਲਟਫੇਰ ਨਾ ਹੋ ਜਾਏ ਤੇ ਜੋ ਲੋਕ ਵੀ ਬਾਗੀ ਹੋਣਾ ਚਾਹੁੰਦੇ ਨੇ ਜਾਂ ਬਾਗੀ ਹੋ ਚੁੱਕੇ ਨੇ ਉਹਨਾਂ ਨਾਲ ਗੱਲਬਾਤ ਕਰਕੇ ਸਰਕਾਰ ਨੂੰ ਬਚਾਇਆ ਜਾ ਸਕੇ। ਤਾਂ ਸੰਕਟ ਇਸ ਸਮੇਂ ਕਾਂਗਰਸ ਦੇ ਕੋਲ ਹੈ, ਕਿਉਂਕਿ ਜੇਕਰ ਇਹ ਸੂਬਾ ਵੀ ਜਾਂਦਾ ਹੈ ਤਾਂ ਕਾਂਗਰਸ ਨੂੰ ਇਸ ਸਮੇਂ ਬਹੁਤ ਵੱਡਾ ਝਟਕਾ ਲੱਗੇਗਾ, ਕਿਉਂਕਿ ਪੂਰੇ ਉੱਤਰ ਭਾਰਤ ਵਿੱਚ ਕੋਈ ਵੀ ਅਜਿਹਾ ਸਟੇਟ ਨਹੀਂ ਹੈ ਜਿੱਥੇ ਕਾਂਗਰਸ ਦੀ ਸਰਕਾਰ ਹੈ। ਅਤੇ ਇਸ ਤੋਂ ਵੀ ਵੱਡਾ ਝਟਕਾ ਇਹ ਲੱਗੇਗਾ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਕੁਝ ਦਿਨ ਹੀ ਬਾਕੀ ਨੇ ਹੁਣ, ਤੇ ਇਸ ਦੇ ਵਿਚਾਲੇ ਜੇਕਰ ਕਾਂਗਰਸ ਨੂੰ ਝਟਕਾ ਲੱਗਦਾ ਹੈ ਤਾਂ ਉਸ ਨੂੰ ਲੋਕਾਂ ਦੇ ਵਿੱਚ ਜਾਣਾ ਔਖਾ ਹੋ ਜਾਏਗਾ ਤੇ ਵਿਰੋਧੀ, ਜੋ ਸਿਆਸੀ ਵਿਰੋਧੀ ਨੇ, ਉਹ ਤਾਂ ਉਸ ਨੂੰ ਘੇਰਨਗੇ ਹੀ। ਤਾਂ ਇਹ ਸੀ ਹਿਮਾਚਲ ਦਾ ਜੋ ਵੀ ਸਿਆਸੀ ਗੁਣਾਗਣਿਤ ਅਸੀਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਪਰ ਹਿਮਾਚਲ ਦੇ ਵਿੱਚ ਅੱਗੇ ਕੀ ਕੀ ਕੁਝ ਹੋਏਗਾ, ਸ਼ਾਮ ਤੱਕ ਕਿਸ ਤਰ੍ਹਾਂ ਦਾ ਉਲਟਫੇਰ ਹੋਏਗਾ ਹੋਏਗਾ ਜਾਂ ਨਹੀਂ ਹੋਏਗਾ, ਉਸ ਬਾਰੇ ਵੀ ਅਸੀਂ ਅਪਡੇਟਸ ਲੈ ਕੇ ਤੁਹਾਡੇ ਕੋਲ ਆਉਂਦੇ ਰਵਾਂਗੇ। ਤੁਸੀਂ ਬਣੇ ਰਹੋ PTC News ਦੇ ਨਾਲ। ਧੰਨਵਾਦ।